ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਹੀ ਪਿਆਰੀਆਂ ਸੋਹਣੀਆਂ ਤੇ ਬੜੇ ਹੀ ਸਿੰਪਲ ਸੋਬਰ ਪੈਸਟਲ ਕਲਰ ਵਿੱਚ ਲੈ ਕੇ ਆਈ ਹਾਂ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਕਲਰ ਬਹੁਤ ਹੀ ਸੋਹਣੇ ਤੇ ਸੁਪੀਰੀਅਰ ਕੁਆਲਿਟੀ ਦੇ ਨੇ। ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਬਣਾਇਆ ਗਿਆ, ਦੁਪੱਟਾ ਨਾਲ ਪ੍ਰਿੰਟਡ ਆਏਗਾ। ਇਹ ਜਿਹੜੀ ਪਹਿਲੀ ਕਲੈਕਸ਼ਨ ਚੱਲ ਰਹੀ ਹੈ, ਇਹ ਤੁਹਾਨੂੰ ਆਲ ਓਵਰ ਪ੍ਰਿੰਟ ਦੇ ਨਾਲ ਸੂਟ ਮਿਲੇਗਾ। ਪ੍ਰਿੰਟ ਬਹੁਤ ਪਿਆਰਾ ਅਲਰਬੀਹਾ ਬ੍ਰਾਂਡ ਦੇ ਵਿੱਚ ਆਏਗਾ। ਛੇ ਸੌ ਸੱਤਰ ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ all over India. Six seventy free shipping charges all over India. ਇਹਦੇ ਵਿੱਚ ਜਿੰਨੇ ਵੀ ਕਲਰ ਆਪਸ਼ਨ ਹੈਗੇ ਸੀ ਕਿ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਇਹਨਾਂ ਦੀ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਜੋ ਵੀ ਤੁਸੀਂ ਜਾਣਨਾ ਚਾਹੁੰਦੇ ਹੋ। ਇਹ ਸੈਕਿੰਡ ਕਲੈਕਸ਼ਨਾਂ ਨੇ, ਟੌਪ ਐਂਡ ਬਾਟਮ ਦੀ ਕਲੈਕਸ਼ਨ ਆਉਣਗੀਆਂ। ਜਿਹੜਾ ਸ਼ਰਟ ਦਾ ਪ੍ਰਿੰਟ ਹੈ ਡਾਰਕ ਟੋਨ ਵਿੱਚ ਆਏਗਾ, ਜਿਹੜਾ ਬਾਟਮ ਦਾ ਪ੍ਰਿੰਟ ਹੈ ਲਾਈਟ ਟੋਨ ਵਿੱਚ ਆਏਗਾ, ਬਟ ਇਹ ਕਿ ਦੋਨੋਂ ਚੀਜ਼ਾਂ ਪ੍ਰਿੰਟ ਆਉਣਗੀਆਂ, ਲਾਈਟ ਡਾਰਕ ਦਾ ਕੰਬੀਨੇਸ਼ਨ ਕੀਤਾ ਗਿਆ। ਇਹ ਤੁਹਾਨੂੰ ਸੂਟ, ਦੋ ਸੂਟ ਮਿਲਣਗੇ ਨੌ ਸੌ ਪੰਜਾਹ ਰੁਪਿਆਂ ਦੇ ਵਿੱਚ। ਸਿੰਗਲ ਸੂਟ ਬਾਈ ਕਰਨਾ ਹੈ ਤੇ ਸਾਢੇ ਪੰਜ ਸੌ ਰੁਪਏ ਵਿੱਚ ਮਿਲੇਗਾ, ਅਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਨਾਈਨ ਫਿਫਟੀ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਸ਼ਿਪਿੰਗ ਚਾਰਜਸ ਫ੍ਰੀ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਦੀ ਹਾਂ ਕਿ ਆਲ ਓਵਰ ਇੰਡੀਆ ਸਾਰੇ ਸੂਟਾਂ 'ਤੇ ਮੋਸਟਲੀ ਸ਼ਿਪਿੰਗ ਚਾਰਜਸ ਫ੍ਰੀ ਹੁੰਦੇ ਨੇ। ਅਤੇ ਜਿਹੜੇ ਇਹ ਸੂਟ ਸਾਰੇ ਨੇ ਅਲਬੀਹਾ ਬ੍ਰਾਂਡ ਦੇ ਨੇ, ਸਾਰੇ ਹੀ ਸੂਟ ਅਵੇਲੇਬਲ ਨੇ, ਸਾਰੇ ਕਲਰ ਕੰਬੀਨੇਸ਼ਨ, ਜਿਹੜੇ ਵੀ ਡਿਜ਼ਾਈਨ ਇੱਥੇ ਐਡ ਕੀਤੇ ਨੇ ਉਹ ਸਾਰੇ ਅਵੇਲੇਬਲ ਨੇ। ਬਾਕੀ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਐਡ ਕੀਤਾ, ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਅੱਜ ਦੀ ਵੀਡੀਓ ਵਿੱਚ ਕੋਈ ਕੁਐਰੀ ਕਰਨੀ ਹੈ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉੱਥੋਂ ਜੇਕਰ ਕੁਐਰੀ ਕਰਨੀ ਹੈ ਤਾਂ ਨੰਬਰ ਐਡਡ ਹੈ, ਉਸ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਸਟੇਟਸ ਵੇਖਣਾ ਤੇ ਆਪਣਾ ਨੇਮ ਐਂਡ ਸਿਟੀ ਦਾ ਨੇਮ ਦੱਸ ਦੇਣਾ, ਨੰਬਰ ਸੇਵ ਕਰ ਲਵਾਂਗੀ ਤੇ ਫਿਰ ਜੋ ਮੇਰੇ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਉਹ ਤੁਹਾਨੂੰ ਸ਼ੋਅ ਹੋ ਜਾਣਗੀਆਂ। ਇੱਥੇ ਕਿਸੇ ਟਾਈਮ ਇੱਕ ਲਿਮਟਿਡ ਜਿਹੀ ਕਲੈਕਸ਼ਨ ਆਉਂਦੀ ਹੈ, ਉੱਥੇ ਹਰ ਤਰ੍ਹਾਂ ਦੀ ਕਲੈਕਸ਼ਨ ਆਉਂਦੀਆਂ ਨੇ। ਇਹ ਚਿਕਨਕਾਰੀ ਵਰਕ ਵਾਲਾ ਬਹੁਤ ਹੀ ਪਿਆਰਾ ਤੇ ਦੁਪੱਟਾ ਬਹੁਤ ਹੀ ਸੋਹਣਾ ਇਹਦੇ ਨਾਲ। ਇਹਦੇ ਵਿੱਚ ਚਾਰ ਕਲਰ ਆਪਸ਼ਨ ਆਉਣਗੇ। ਇਹ ਤੁਹਾਨੂੰ ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਸੂਟ ਮਿਲ ਜੇਗਾ। ਬਹੁਤ ਹੀ ਪਿਆਰੇ ਤੇ ਸੋਹਣੇ ਸੂਟ ਨੇ। ਬਾਕੀ ਅਗਰ ਕੁਐਰੀ ਹੈ ਤਾਂ ਨੰਬਰ ਐਡਡ ਹੈ। ਵੀਡੀਓ ਛੋਟੀਆਂ ਛੋਟੀਆਂ ਹੁੰਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video. ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।